ਹਲਕਾ ਚੱਬੇਵਾਲ ਦੇ ਪਿੰਡ ਠੰਡਲ ਦਫ਼ਤਰ ਵਿਖੇ ਸਾਬਕਾ ਕੈਬਨਿਟ ਮੰਤਰੀ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਸੋਹਣ ਸਿੰਘ ਠੰਡਲ ਦੀ ਅਗਵਾਈ ਵਿੱਚ ਹਲਕਾ ਚੱਬੇਵਾਲ ਦੇ ਨਵ ਨਿਯੁਕਤ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਨੇ ਸ਼ਿਰਕਤ ਕੀਤੀ ਅਤੇ ਸਮੂਹ ਅਕਾਲੀ ਲੀਡਰਸ਼ਿਪ ਨੇ ਸਿਰੋਪਾਓ ਪਾ ਕੇ ਸਨਮਾਨਿਤ ਕੀਤਾ ਅਤੇ ਮੂੰਹ ਮਿੱਠਾ ਕਰਵਾਇਆ ਅਤੇ ਹਰਮਿੰਦਰ ਸਿੰਘ ਸੰਧੂ ਨੂੰ ਆਪਣਾ ਪੂਰਾ ਸਮਰਥਨ ਦਿੱਤਾ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵੱਲ ਲੈ ਜਾਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਮੇਰੇ ਨਾਲ ਰਵਿੰਦਰ ਸਿੰਘ ਠੰਡਲ, ਕੋਰ ਕਮੇਟੀ ਮੈਂਬਰ ਯੂਥ ਅਕਾਲੀ ਦਲ ਸੁਰਿੰਦਰਪਾਲ ਸਿੰਘ ਸੰਧੂ, ਪ੍ਰਿੰਸੀਪਲ ਰਸ਼ਪਾਲ ਸਿੰਘ ਜਲਵੇੜਾ, ਜਸਵਿੰਦਰ ਸਿੰਘ ਨੰਗਲ ਠੰਡਲ, ਮਾਸਟਰ ਹਰਭਜਨ ਸਿੰਘ ਅਜਨੋਹਾ, ਜਥੇਦਾਰ ਜਰਨੈਲ ਸਿੰਘ ਖਾਲਸਾ ਬੱਡੋ, ਜਥੇਦਾਰ ਜਸਵੀਰ ਸਿੰਘ ਪੱਟੀ ਨਡਾਲੋ, ਬੂਟਾ ਸਿੰਘ ਮੁਗੋਪੱਟੀ, ਸਰਵਿੰਦਰ ਸਿੰਘ ਖੀੜਾ, ਜਥੇਦਾਰ ਜਰਨੈਲ ਸਿੰਘ ਖਾਲਸਾ ਨਡਾਲੋ, ਨੰਬਰਦਾਰ ਤਰਲੋਚਨ ਸਿੰਘ ਟੋਡਰਪੁਰ, ਨੰਬਰਦਾਰ ਗੁਰਨਾਮ ਸਿੰਘ ਟੋਡਰਪੁਰ, ਸਰਪੰਚ ਮੋਹਨ ਸਿੰਘ ਸਰਹਾਲਾ ਕਲਾਂ, ਬਲਵਿੰਦਰ ਸਿੰਘ ਭਾਮ, ਧਰਮਿੰਦਰ ਸਿੰਘ ਟੋਨੀ, ਰਵੀ ਮੇਹਟਿਆਣਾ, ਰੇਖੀ ਸਿੰਬਲੀ, ਗੁਰਪ੍ਰੀਤ ਸਿੰਘ ਡਾਂਡੀਆ, ਦਲਜੀਤ ਸਿੰਘ ਪਰਮਾਰ, ਰਘਵੀਰ ਸਿੰਘ ਨੰਗਲ, ਰਣਜੀਤ ਸਿੰਘ ਹੌਰਟਾ ਸੰਮਤੀ ਮੈਂਬਰ, ਦੁਖਭੰਜਨ ਸਿੰਘ ਹੌਰਟਾ, ਪ੍ਰਿਥੀਪਾਲ ਸਿੰਘ ਹੌਰਟਾ, ਡਾਕਟਰ ਜਸਵੀਰ ਸਿੰਘ ਅਜਨੋਹਾ, ਡਾਕਟਰ ਸੁਰਿੰਦਰਪਾਲ ਸਿੰਘ, ਰਣਜੀਤ ਸਿੰਘ, ਮਨਦੀਪ ਸਿੰਘ ਸੈਦਪੁਰ, ਗਗਨਦੀਪ ਸਿੰਘ ਜਿਆਣ, ਲਖਵਿੰਦਰ ਸਿੰਘ ਲੱਕੀ ਪੰਚ ਪੁੰਗਰਨੀ, ਪਰਮਿੰਦਰ ਸਿੰਘ ਸਾਬਕਾ ਪੰਚ ਪੁੰਗਰਨੀ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਆਪਣੇ ਗ੍ਰਹਿ ਵਿਖੇ ਪਹੁੰਚੇ ਸਾਡੇ ਸਤਿਕਾਰਯੋਗ ਹਰਮਿੰਦਰ ਸਿੰਘ ਸੰਧੂ, ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੀ, ਸਾਡੇ ਪੁਰਾਣੇ ਅਕਾਲੀ ਲੀਡਰ ਤੇ ਇਸ ਇਲਾਕੇ ਦੇ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਸਾਰੇ ਵਰਕਰ, ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਮੁੜ ਕੇ ਫੇਰ ਪੰਜਾਬ ਦੇ ਅੰਦਰ ਤਰੱਕੀ ਵਾਲੇ ਪਾਸੇ ਨੂੰ ਵਧ ਰਿਹਾ ਔਰ ਹਰ ਰੋਜ਼ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਚੋਂ ਜਾਂ ਜਿਹੜੇ ਕੁਝ ਲੋਕ ਥੋੜ੍ਹੇ ਬਹੁਤ ਗੱਲਾਂ ਕਰਕੇ ਪਾਰਟੀ ਤੋਂ ਪਿੱਛੇ ਹੋਏ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰ ਰਹੇ ਆ ਔਰ ਵੱਡੇ ਪੱਧਰ ਤੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਤੋ ਸੰਧੂ ਸਾਹਿਬ ਹਲਕਾ ਚੱਬੇਵਾਲ ਤੋਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ। ਮੈਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ, ਧੰਨਵਾਦ ਵੀ ਕਰਦਾ, ਯਕੀਨ ਦਿਵਾਉਣਾ ਕਿ ਅਸੀਂ ਸਾਰੇ ਰਲ ਮਿਲ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਔਰ ਆਉਣ ਵਾਲੀ ਜੋ 27 ਦੀ ਇਲੈਕਸ਼ਨ ਆ, ਉਹਦੇ ਵਿੱਚ ਆਪਣੀ ਸਰਕਾਰ ਬਣਾਉਣ ਵਾਸਤੇ ਇਕੱਠੇ ਹੋ ਕੇ ਹੰਭਲਾ ਮਾਰਾਂਗੇ, ਤਾਂ ਕਿ ਅੱਜ ਜੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਆ, ਅੱਜ ਹਰ ਬਸ਼ਰ ਜਿਹੜਾ ਆ ਉਹ ਤੋਂ ਔਖਾ ਆ।
Law and order the position ਜਿਹੜੀ ਆ, ਉਹ ਬਹੁਤ ਬਦਤਰ ਹੋ ਗਈ ਆ। ਫਿਰੌਤੀਆਂ ਅੰਦਰ ਖਾਤੇ ਦਿਨ ਰਾਤ ਚੱਲ ਰਹੀਆਂ ਔਰ ਦਫ਼ਤਰਾਂ ਦੇ ਵਿੱਚ, ਥਾਣਿਆਂ ਕਚਹਿਰੀਆਂ ਦੇ ਵਿੱਚ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਸੇ ਦੀ ਕੋਈ ਜਵਾਬ ਤਲਬੀ ਹੈ ਨਹੀਂ। ਔਰ ਮੁੱਖ ਮੰਤਰੀ ਸਿਵਾਏ ਟਿੱਚਰਾਂ ਕਰਨ ਤੋਂ, ਸਿਵਾਏ ਅਕਾਲੀ ਦਲ ਦੇ ਤੇ ਕੂੜ ਪ੍ਰਚਾਰ ਕਰਨ ਤੇ, ਇੱਥੋਂ ਤੱਕ ਕਿ ਹੁਣ ਐਸਜੀਪੀਸੀ ਔਰ ਅਕਾਲ ਤਖਤ ਤੇ ਵੀ ਆਪਣੀ ਗਲਤ ਬਿਆਨਬਾਜ਼ੀ ਕਰਕੇ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ, ਪੰਜਾਬ ਦੀ ਮਾਂ ਪਾਰਟੀ ਨੂੰ ਢਾਹ ਲਾਉਣ ਦੇ ਯਤਨ ਕਰ ਰਿਹਾ, ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਜੋ ਲੋਕ ਚਾਹੁੰਦੇ ਆ ਕਿ ਮੁੜ ਕੇ ਫੇਰ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹ ਪੰਜਾਬ ਦੇ ਵਿੱਚ ਆਵੇ, ਔਰ ਜਿਹਦੇ ਵਾਸਤੇ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਤੋਂ ਦਿਨ ਰਾਤ ਇੱਕ ਕਰਕੇ ਅੱਜ ਖਾਸ ਤੌਰ ਤੇ ਮਾਲਵੇ ਦੀ ਜਿਹੜੀ ਆ ਉਹ ਹਵਾ ਬਦਲ ਦਿੱਤੀ ਆ। ਅੱਜ ਜਿੱਧਰ ਵੀ ਉਹ ਜਾਂਦਾ ਤੇ ਲਾਲ ਲਸ਼ਕਰ ਜਿਹੜੇ ਆ, ਲੋਕ ਜਿਹੜੇ ਆ ਇਸ ਤਰ੍ਹਾਂ ਮਹਿਸੂਸ ਕਰਦੇ ਆ ਕਿ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਸਾਡੇ ਵਿੱਚ ਆਇਆ ਹੋਵੇ। ਸੋ ਮੈਂ ਸਮਝਦਾ ਬੇਸ਼ੱਕ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਆ, ਪਰ ਪੰਜਾਬੀਆਂ ਦਾ ਮੁੱਖ ਮੰਤਰੀ ਅੱਜ ਵੀ ਸੁਖਬੀਰ ਸਿੰਘ ਬਾਦਲ ਬਣ ਕੇ ਉੱਭਰ ਰਿਹਾ। ਤੇ ਬਹੁਤ ਜਲਦੀ ਅਸੀਂ ਸਾਰੇ ਪੰਜਾਬ ਦੇ ਵਿੱਚ, ਬਾਕੀ ਹਲਕਿਆਂ ਦੇ ਵਿੱਚ ਵੀ ਜਿਹੜੇ ਆ ਕੈਂਡੀਡੇਟਾਂ ਦਾ ਵੀ ਕਰਾਂਗੇ ਤੇ ਸਾਰਾ ਹੀ ਇੱਕ ਜਿਹੜੀ ਆ ਮੁਹਿੰਮ ਬਣਾ ਕੇ ਸਾਰੇ ਹਲਕਿਆਂ ਵਿੱਚ ਪੰਜਾਬ ਦੇ ਅੰਦਰ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ। ਸੋ ਮੈਂ ਜਿੱਥੇ ਇੱਕ ਵਾਰੀ ਫੇਰ ਆਪਣੇ ਗ੍ਰਹਿ ਵਿਖੇ ਆਉਣ ਤੇ ਸੰਧੂ ਸਾਹਿਬ ਨੂੰ, ਹੋਰ ਸਾਰਿਆਂ ਨੂੰ, ਤੁਹਾਡੇ ਭਰਾਵਾਂ ਨੂੰ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਮੇਰੇ ਨਾਲ ਖੜ੍ਹੇ ਹੋਏ ਹੋ। ਹੁਣ ਵੀ ਆਸ ਹੈ ਕਿ ਆਪਾਂ ਇਦਾਂ ਹੀ ਅਗਾਂਹ ਤੋਂ ਵੀ ਇਕੱਠੇ ਹੋ ਕੇ ਉਹ ਚੱਲਾਂਗੇ। ਔਰ ਇਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਮਨ ਦੇ ਵਿੱਚ ਕੋਈ ਵੀ ਇਦਾਂ ਦੀ ਗੱਲ ਰੱਖਣ ਦੀ ਬਜਾਏ ਸਾਰੇ ਬੰਦਿਆਂ ਨੂੰ ਮਿਲੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ ਔਰ ਹੁਣ ਤੋਂ ਹੀ ਆਪਣੀ ਜਿਹੜੀ ਇਲੈਕਸ਼ਨ ਦੀ ਉਹ ਪਲੈਨਿੰਗ ਕਰਕੇ, ਤਾਂ ਕਿ ਆਪਣਾ ਵਰਕਰ ਇਹ ਮਹਿਸੂਸ ਕਰ ਸਕੇ ਕਿ ਸਾਡੇ ਕੋਲ ਬਾਂਹ ਫੜਨ ਵਾਲਾ ਹੈਗਾ, ਤਾਂ ਕਿ ਆਪਾਂ ਇਲੈਕਸ਼ਨ ਦੀ ਜਿਹੜੀ ਆ ਉਹ ਜਿੱਤ ਹਾਸਲ ਕਰ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਸੋਹਣ ਸਿੰਘ ਠੰਡਲ ਜੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਜੋ ਪੁਰਾਣੀ ਲੀਡਰਸ਼ਿਪ ਆ ਔਰ ਪੁਰਾਣੀ ਇਸ ਹਲਕੇ ਦੀ ਕਰੀਮ ਆ, ਅੱਜ ਸਾਰੇ ਅਸੀਂ ਇਕੱਠੇ ਹੋਏ ਆ ਤੇ ਅੱਜ ਅਸ਼ੀਰਵਾਦ ਪ੍ਰਾਪਤ ਕੀਤਾ ਸਾਡੇ ਜਨਰਲ ਸਕੱਤਰ ਸਾਹਿਬ ਸੋਹਣ ਸਿੰਘ ਜੀ ਠੰਡਲ ਪਾਸੋਂ ਔਰ ਸਾਰੇ ਹੀ ਸਾਡੇ ਦਰਜਾ ਬਦਰਜਾ ਜਿੰਨੇ ਵੀ ਲੀਡਰਸ਼ਿਪ ਵਰਕਰ ਸਾਹਿਬਾਨ ਆਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।